ਹਰੀ ਓਮ ਜਿੰਦਲ ਐਡਵੋਕੇਟ ਲੁਧਿਆਣੇ ਤੋਂ। ਹਾਂਜੀ ਜਿੰਦਲ ਸਾਹਿਬ, ਸਵਾਗਤ ਹੈ ਸ਼ੋਅ ਦੇ ਵਿੱਚ। ਜ਼ਰਾ ਥੋੜਾ ਜਿਹਾ ਫੋਨ ਦੇ ਨਜ਼ਦੀਕ ਆ ਜਾਓ ਔਰ ਥੋੜਾ ਉੱਚੀ ਬੋਲੋ ਪਲੀਜ਼।
ਹਾਂਜੀ, ਫੋਨ ਦੇ ਨਜ਼ਦੀਕ ਆ ਗਿਆ ਜੀ।
ਹਾਂਜੀ, ਦੱਸੋ ਕੀ ਗੱਲ ਸਾਂਝੀ ਕਰਨੀ ਜੀ? ਕੀ ਲੱਗਦਾ ਵਾ ਲੁਧਿਆਣਾ ਸੀਟ ਦੇ ਵਿੱਚ ਕੀ ਮਾਹੌਲ ਇਸ ਵੇਲੇ ਬਣਿਆ ਹੋਇਆ?
ਦੇਖੋ ਜੀ, ਮਾਹੌਲ ਇਹ ਹੈ ਕਿ ਜਿਹੜੇ ਵੀ ਪਾਰਟੀਆਂ ਦੇ ਕੈਂਡੀਡੇਟ ਨੇ, ਉਹ ਜਿਹੜੇ ਅਸਲ ਮੁੱਦੇ ਹੈ, ਅਸਲ ਮੁੱਦੇ ਜਿਹੜੇ ਲੁਧਿਆਣੇ ਦੇ ਨੇ, ਉਹਨਾਂ ਦੀ ਗੱਲਬਾਤ ਕਰਨ ਤੋਂ ਜ਼ਿਆਦਾ ਉਹ ਆਪਣੇ ਰਾਜਨੀਤਿਕ ਦਲਾਂ ਦੇ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾਉਣਾ, ਉਹਦੀਆਂ ਗੱਲਾਂ ਜ਼ਿਆਦਾ ਹੋ ਰਹੀਆਂ। ਲੋਕਾਂ ਦੇ ਪਬਲਿਕ ਦੇ ਮੁੱਦੇ ਜਿਹੜੇ ਨੇ ਉਹ ਘੱਟ ਹੋ ਰਹੇ ਨੇ। ਤੇ ਮੇਰੇ ਹਿਸਾਬ ਨਾਲ ਲੋਕਾਂ ਕੋਲ ਚੁਆਇਸ ਕੋਈ ਹੈ ਨਹੀਂ ਹੈ। ਚਾਰੋਂ ਚ ਇੱਕ ਨੂੰ ਪਤਾ ਵੀ ਅਸੀਂ ਇੱਕ ਨੇ ਜਿੱਤ ਜਾਣਾ ਹੈ, ਤੇ ਜਨਤਾ ਜਿਹੜੀ ਆ ਉੱਥੇ ਦੀ ਉੱਥੇ ਰਹਿਣੀ ਜਿੱਥੇ 75 ਸਾਲਾਂ ਤੋਂ ਰਹੀ ਹੋਈ ਹੈ। ਗਰੀਬ ਨੇ ਗਰੀਬ ਰਹਿਣਾ, ਅਮੀਰ ਨੇ ਅਮੀਰ ਬਣੀ ਜਾਣਾ। ਤੇ ਜਿਹੜਾ ਸਿਸਟਮ ਦੇ ਵਿੱਚ ਜਿਹੜੇ ਸਾਡੀ ਗਿਰਾਵਟ ਹੋ ਰਹੀ ਹੈ, ਉਹਨੂੰ ਰੋਕਣ ਵਾਸਤੇ ਕਿਸੇ ਕੋਲ ਕੋਈ ਪਾਲਿਸੀ ਨਹੀਂ ਹੈ, ਕੋਈ ਸਿਸਟਮ ਨਹੀਂ ਹੈ। ਫਿਰ ਆਪਾਂ ਕੁਆਲੀਫਿਕੇਸ਼ਨ ਦੇਖਦੇ ਹਾਂ ਇਹਨਾਂ ਸਾਰਿਆਂ ਦੀ। ਕੋਈ ਵੀ ਜਿਹੜੇ ਮੇਜਰ ਚਾਰ ਕੈਂਡੀਡੇਟ ਹੈ, ਉਹਨਾਂ ਦੀ ਕੁਆਲੀਫਿਕੇਸ਼ਨ 12ਵੀਂ ਤੋਂ ਥੱਲੇ ਹੈ। ਤੇ ਜਿਹੜੇ ਜਿਹੜੇ ਬੰਦੇ ਨੇ ਸੰਵਿਧਾਨ ਨਹੀਂ ਪੜ੍ਹਿਆ ਹੋਇਆ, ਜਿਹਨੂੰ ਸੰਵਿਧਾਨ ਦੀ ਨੌਲੇਜ ਨਹੀਂ ਹੈ, ਉਹ ਦੇਸ਼ ਕਿੱਥੋਂ ਚਲਾ ਲੇਗਾ? ਉਹ ਮੈਂਬਰ ਪਾਰਲੀਮੈਂਟ ਬਣਨੇ ਚਾਹ ਰਹੇ ਨੇ। ਮੈਂਬਰ ਪਾਰਲੀਮੈਂਟ ਨੂੰ ਇਹ ਤੇ ਪਤਾ ਹੋਣਾ ਚਾਹੀਦਾ ਕਿ ਮੇਰੀ ਅਸਲ 'ਚ ਜ਼ਿੰਮੇਵਾਰੀ ਕੀ ਹੈ।
ਪਰ ਹਰੀ ਓਮ ਜਿੰਦਲ ਜੀ, ਇਹ ਦੱਸੋ, ਤੁਸੀਂ ਆਪ ਪੇਸ਼ੇ ਵਜੋਂ ਵਕੀਲ ਜੇ, ਤੁਸੀਂ ਔਰ ਹੋਰ ਸਾਰੇ ਵਕੀਲ ਸਾਹਿਬਾਨ ਕੀ ਫੀਲ ਕਰਦੇ ਆ ਵੀ ਲੁਧਿਆਣੇ ਦੇ ਕੀ ਪ੍ਰੋਮੀਨੈਂਟ ਇਸ਼ੂਜ਼ ਨੇ ਜਿਨ੍ਹਾਂ ਤੇ ਧਿਆਨ ਦੇਣ ਦੀ ਲੋੜ ਆ ਔਰ ਜਿਨ੍ਹਾਂ ਵੱਲ ਇਹ ਕੈਂਡੀਡੇਟ ਜਿਹੜੇ ਨੇ ਧਿਆਨ ਨਹੀਂ ਦੇ ਰਹੇ?
ਦੇਖੋ, ਲੁਧਿਆਣੇ ਦੇ ਵਿੱਚ ਇਹ ਜਿਹੜੇ ਇਸ਼ੂਜ਼ ਨੇ, ਸਭ ਤੋਂ ਪਹਿਲਾਂ ਇਸ਼ੂ ਹੈ ਟ੍ਰੈਫਿਕ ਦਾ, ਬਹੁਤ ਮੇਜਰ ਇਸ਼ੂ ਹੈ।
ਓਕੇ, ਟ੍ਰੈਫਿਕ ਦਾ ਇੱਕ ਇਸ਼ੂ ਆ।
ਕੰਜੈਸ਼ਨ ਵੱਧਦੀ ਜਾ ਰਹੀ ਹੈ ਡੇ ਬਾਏ ਡੇ। ਰੋਡ ਐਕਸੀਡੈਂਟ ਦਾ ਤੁਸੀਂ ਨੰਬਰ ਪੂਰੇ ਪੰਜਾਬ ਦਾ ਚੈੱਕ ਕਰੋਗੇ ਤੇ highest number of accidents are in Punjab. ਔਰ ਇਨਫੈਕਟ ਨਾਰਥ ਇੰਡੀਆ ਦਾ ਵੀ ਫਿਗਰ ਤੁਸੀਂ ਚੈੱਕ ਕਰੋਗੇ ਤੇ ਤੁਹਾਨੂੰ ਪਤਾ ਚੱਲੇਗਾ ਕਿ ਲੁਧਿਆਣੇ ਦਾ ਜਿਹੜਾ ਫਿਗਰ ਹੈ, it is one of the top most city with the highest number of accidents. ਔਰ ਐਕਸੀਡੈਂਟਸ ਬੜੇ ਫੇਟਲ ਹੁੰਦੇ ਨੇ। ਜਿਹੜੀ ਰੋਡਸ ਦੀ ਪਲੈਨਿੰਗ ਹੈ, ਉਹ ਬਿਲਕੁਲ ਹੀ ਅਨਪਲੈਨਡ ਸਿਸਟਮ ਹੈ। ਫਿਰ ਜਿਹੜੇ ਜਿੰਨੇ ਵੀ ਲਾਜ਼ ਬਣਦੇ ਨੇ, ਉਹਦੇ ਵਿੱਚ ਕਿਸੇ ਵੀ ਪਬਲਿਕ ਦੀ ਪਾਰਟਿਸਪੇਸ਼ਨ ਹੁੰਦੀ ਨਹੀਂ। ਇਹ ਲੋਕ ਜਾਂਦੇ ਨੇ ਪਾਰਲੀਮੈਂਟ 'ਚ, ਲਾਅ ਬਣਾ ਦਿੰਦੇ ਨੇ, ਕਦੇ ਵੀ ਲੋਕਾਂ ਦੇ ਨਾਲ ਡਿਸਕਸ਼ਨ ਹੀ ਨਹੀਂ ਕਰਦੇ ਵੀ ਅਸੀਂ ਲਾਅ ਬਣਾਉਣ ਜਾ ਰਹੇ ਹਾਂ, ਤੁਹਾਡੀ ਰਾਏ ਕੀ ਹੈ? ਲਾਅ ਲੋਕਾਂ ਨੂੰ ਚਾਹੀਦਾ ਵੀ ਹੈ ਕਿ ਨਹੀਂ? ਇਹ they are public representative. As a public representative, their foremost duty is to first of all discuss the matter with the public ਕਿ ਅਸੀਂ ਤੁਹਾਡੀ ਮੁਸ਼ਕਲਾਂ ਕੀ ਹੈ, ਕਿੱਦਾਂ ਤੁਹਾਡੀਆਂ ਮੁਸ਼ਕਲਾਂ ਹੱਲ ਹੋਣੀਆਂ, ਉਹਦੇ ਵਾਸਤੇ ਕਿਹੜਾ ਲਾਅ ਬਣਾਉਣਾ ਹੈ। ਉਹ ਤਾਂ ਡਿਸਕਸ਼ਨ ਹੁੰਦੀ ਨਹੀਂ। ਇਹ ਲੋਕ ਜਾ ਕੇ ਲੋਕਾਂ ਦੀਆਂ ਵੋਟਾਂ ਲੈ ਕੇ, ਇਮੋਸ਼ਨਲੀ ਬਲੈਕਮੇਲ ਕਰਕੇ ਵੋਟਾਂ ਲੈ ਕੇ, ਬਾਅਦ ਵਿੱਚ ਜਿੱਤਣ ਤੋਂ ਬਾਅਦ ਤੇ ਲੋਕਾਂ ਨੂੰ ਕਦੇ ਕੋਈ ਸੰਪਰਕ ਹੀ ਨਹੀਂ ਰੱਖਦੇ। ਕੋਈ ਹੁਣ ਕੈਂਡੀਡੇਟ ਬਾਹਰੋਂ ਆ ਗਿਆ, ਕੈਂਡੀਡੇਟ ਤਾਂ ਲੋਕਲ ਹੋਣਾ ਚਾਹੀਦਾ ਜਿਹੜਾ ਲੋਕਾਂ ਨੂੰ, ਜਨਤਾ ਨੂੰ ਜਾਣਦਾ ਹੋਵੇ, ਲੋਕਾਂ ਦੇ ਨਾਲ ਇੰਟਰੈਕਸ਼ਨ ਕਰਦਾ ਰਿਹਾ ਹੋਵੇ।
ਪਰ ਜਿੰਦਲ ਸਾਹਿਬ, ਤਿੰਨ ਕੈਂਡੀਡੇਟ ਜਿਹੜੇ ਪ੍ਰਮੁੱਖ ਚਾਰਾਂ ਦੇ ਵਿੱਚੋਂ ਤਿੰਨ ਤੇ ਲੋਕਲ ਨੇ, ਸਿਰਫ ਰਾਜਾ ਵੜਿੰਗ ਬਾਹਰੋਂ ਆਏ ਆ।
ਦੇਖੋ, ਜਿਹੜੇ ਬਾਹਰੋਂ ਆਏ ਨੇ, ਰਾਜਾ ਵੜਿੰਗ ਬਾਹਰੋਂ ਆਏ ਨੇ, ਜਿਹੜੇ ਤਿੰਨ ਕੈਂਡੀਡੇਟ ਨੇ, ਬਿੱਟੂ ਪਹਿਲਾਂ ਅਨੰਦਪੁਰ ਸਾਹਿਬ ਤੋਂ ਚੁਣਾਵ ਲੜਦਾ ਸੀਗਾ ਜੀ।
ਸ਼ੋਰ।
ਠੀਕ ਹੈ ਨਾ ਜੀ? ਤੇ ਜਦੋਂ ਤੁਸੀਂ ਇੱਕ ਕਨਸਟੀਚੁਐਂਸੀ ਨੂੰ ਰਿਪਰੈਜ਼ੈਂਟ ਕਰਦੇ ਹੋ, ਇੱਕ ਕਨਸਟੀਚੁਐਂਸੀ ਦੇ ਏਰੀਆ ਦੀ ਪ੍ਰੋਬਲਮ, ਸਮੱਸਿਆ ਦਾ ਹੱਲ ਨਹੀਂ ਕਰਾਉਂਦੇ, ਫਿਰ ਤੁਸੀਂ ਦੂਜੀ ਕਨਸਟੀਚੁਐਂਸੀ ਚਲੇ ਜਾਂਦੇ ਹੋ।
ਸੋ ਜੋ ਤੁਸੀਂ, ਤੁਹਾਡੀ ਗੱਲਾਂ ਤੋਂ ਇੰਜ ਲੱਗ ਰਿਹਾ ਵੀ ਵੋਟਰ ਕਾਫੀ ਨਿਰਾਸ਼ ਨੇ, ਐਟਲੀਸਟ ਤੁਸੀਂ ਨਿਰਾਸ਼ ਜੇ। ਸੋ ਇਹਦਾ ਫਿਰ ਕੀ ਹੱਲ ਹੈ? ਫਿਰ ਕਿੱਧਰ ਨੂੰ ਲੱਗਦਾ ਰੁਝਾਨ ਜਾ ਰਿਹਾ ਵਾ?
ਐਜ਼ ਏ, ਦੇਖੋ ਜੀ, VOTING percentage ਹੁੰਦੀ 55% ਤੋਂ ਲੈ ਕੇ 60%। ਇਹਦਾ ਮਤਲਬ 40% ਵੋਟਰ ਦਾ ਤੇ ਕੋਈ ਇੰਟਰਸਟ ਹੀ ਨਹੀਂ ਡਿਵੈਲਪ ਹੋਇਆ ਅੱਜ ਤੱਕ ਅਸੀਂ।
ਹੂੰ ਹੂੰ ਹੂੰ
ਠੀਕ ਹੈ? ਤੇ ਜਿਹੜੇ 55 ਤੋਂ 60% ਲੋਕ ਵੋਟ ਪਾਉਣ ਜਾਂਦੇ ਨੇ, ਉਹਨਾਂ ਨੂੰ ਵੀ ਨਹੀਂ ਪਤਾ ਕਈ, ਉਹਦੇ ਚੋਂ 90% ਨੂੰ ਤੇ ਇਹ ਵੀ ਨਹੀਂ ਪਤਾ ਸੀ ਮੈਂ ਵੋਟ ਕਾਹਦੇ ਵਾਸਤੇ ਪਾਉਣ ਜਾ ਰਿਹਾ।
ਪਰ ਜਿਵੇਂ ਤੁਸੀਂ ਟ੍ਰੈਫਿਕ ਦੀ ਗੱਲ ਕੀਤੀ, ਪਾਰਕਿੰਗ ਦੇ ਵੀ ਇਸ਼ੂ ਆ ਉੱਥੇ, ਤੁਹਾਨੂੰ ਕਿਸੇ ਨੇ ਕੋਈ ਮੈਟਰੋ ਵਰਗੀ ਸਕੀਮ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ, ਜਾਂ ਕਿਸੇ ਨੇ ਗੱਲ ਨਹੀਂ ਕੀਤੀ ਇਹਦੇ ਬਾਰੇ?
ਦੇਖੋ ਜੀ, ਮੈਟਰੋ ਦੀ ਗੱਲਾਂ ਕਰਦੇ, ਮੈਟਰੋ ਦੀ ਫਿਜ਼ੀਬਿਲਟੀ ਰਿਪੋਰਟ ਇੱਕ ਵਾਰੀ ਤਿਆਰ ਹੋਈ ਸੀ ਅੱਜ ਤੋਂ ਕੁਝ ਸਾਲ ਪਹਿਲਾਂ ਲੁਧਿਆਣੇ ਦੀ, ਤੇ ਉਹ ਰਿਪੋਰਟ ਇਹ ਆਈ ਸੀ, "It is not feasible for place like Ludhiana." ਇਹ ਰਿਪੋਰਟ ਆ ਚੁੱਕੀ, ਉਹਦੀ ਗੱਲ ਨਹੀਂ ਕੋਈ ਕਰਦੇ। ਲੁਹਾਵਣੇ ਵਾਅਦੇ, ਲੁਹਾਵਣੇ ਪ੍ਰੋਮਿਸ ਦਿਖਾ ਕੇ ਕੁਝ ਵੀ ਇਹਨਾਂ ਦੀ ਕੋਈ ਅਕਾਊਂਟੇਬਿਲਟੀ ਤਾਂ ਹੈ ਨਹੀਂ, ਜਿਹੜਾ ਮਰਜ਼ੀ ਵਾਅਦਾ ਕਰੀ ਚੱਲੋ।
ਮਿਹਰਬਾਨੀ, thank you, thank you. ਬਹੁਤ ਚੰਗਾ ਲੱਗਾ ਹਰੀ ਓਮ ਜਿੰਦਲ ਜੀ, ਤੁਸੀਂ ਜੁੜੇ ਔਰ ਇੱਕ ਪਰਸਪੈਕਟਿਵ ਦਿੱਤਾ ਅੱਜ ਦੀ ਡਿਸਕਸ਼ਨ ਨੂੰ।